ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਨਾਚੀ ਮੋਰਾਂ ਦਾ ਜੋ ਨਾਚ ਵੇਖਿਆ, ਇਹ ਗੱਲ ਦਾ ਪਤਾ ਲੱਗਾ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ। ਉਸੇ ਵੇਲੇ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਇਕਰਾਰ ਦੇ ਦਿੱਤਾ। ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਕਾਲੀ ਬਾਬਾ ਫੂਲਾ ਸਿੰਘ ਜੀ। ਉਸੇ ਵੇਲੇ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਇਕਰਾਰ ਦੇ ਦਿੱਤਾ। ਆਖਿਆ ਅਕਾਲ ਤਖਤ ਸਾਹਿਬ ਤੇ ਪੇਸ਼ ਕੀਤਾ ਜਾਵੇ। ਇਹ ਗੱਲ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਾ। 10 ਗੱਲ ਛੋਟੀ ਕਰੇ। ਸ੍ਰੀ ਅਕਾਲ ਤਖਤ ਸਾਹਿਬ ਮਹਾਰਾਜਾ ਰਣਜੀਤ ਸਿੰਘ ਦੋਵੇਂ ਹੱਥ ਜੋੜ ਕੇ ਜਦੋਂ ਪੇਸ਼ ਹੋਇਆ, ਆਖਿਆ ਤੈਨੂੰ ਪਤਾ ਨਹੀਂ ਲੱਗਦਾ, ਇੱਕ ਰਾਜਾ ਹੋ ਕੇ ਤੂੰ ਇੱਕ ਨਾਚੀ ਦਾ ਨਾਚ ਵੇਖਦਾ ਮੋਰਾਂ ਦਾ, ਤੇ ਪਰਜਾ ਦਾ ਕੀ ਅਸਰ ਪਏਗਾ? ਲੋਕ ਹੀ ਕਹਿਣਗੇ ਖਾਲਸਾ ਰਾਜ ਦਾ ਮਹਾਰਾਜਾ ਹੋਵੇ ਤਾਂ ਇੱਕ ਨਾਚੀ ਦਾ ਨਾਚ ਵੇਖਦਾ ਪਿਆ। ਬੜੀ ਤਾੜਨਾ ਕੀਤੀ। ਕਈ ਜਗ੍ਹਾ ਲਿਖਿਆ ਜੀ, ਆਖਿਆ ਜੀ ਕੋਰੜੇ ਮਾਰੇ ਜਾਣ ਇਮਲੀ ਨਾਲ ਬੰਨ੍ਹ ਕੇ। ਮਹਾਰਾਜਾ ਰਣਜੀਤ ਸਿੰਘ ਦੋਵੇਂ ਹੱਥ ਜੋੜ ਕੇ ਨਿਮਰਤਾ 'ਚ ਖਲੋਤੇ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਨਿਮਰਤਾ ਵੇਖੀ ਨਾ, ਇਹ ਸਜ਼ਾ, ਇਹ ਤਨਖਾਹ ਬਾਅਦ ਚ ਮਾਫ ਕਰ ਦਿੱਤੀ। ਆਖਿਆ ਕੁਝ ਦਿਨ ਗੁਰੂ ਘਰ ਸੇਵਾ ਕਰੋ। ਹੁਣ ਮਹਾਰਾਜਾ ਰਣਜੀਤ ਸਿੰਘ ਜਦੋਂ ਵਾਪਸ ਜਾ ਰਹੇ ਨੇ ਨਾ, ਕੁਝ ਦਾਨੇ ਸੱਜਣ, ਬਜ਼ੁਰਗ ਸੱਜਣ ਆਪਸ ਚ ਗੱਲਾਂ ਪਤਾ ਕੀ ਕਰਦੇ ਨੇ? ਇੱਕ ਦੂਜੇ ਨੂੰ ਕਹਿ ਰਿਹਾ, ਕਹਿੰਦੇ ਰਾਜਾ ਹੋਵੇ ਨਾ ਰਾਜਾ, ਜੇ ਰਾਜਾ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇ, ਏਡੀ ਨਿਮਰਤਾ। ਜੇ ਦੇਸ਼ ਦਾ ਰਾਜਾ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਹੋਵੇ, ਐਡੀ ਨਿਮਰਤਾ। ਦੋਵੇਂ ਹੱਥ ਜੋੜ ਕੇ ਆਪਣੇ ਆਪ ਨੂੰ ਪੇਸ਼ ਕਰ ਲਿਆ। ਇਹ ਗੱਲ ਕਿਤੇ ਮਹਾਰਾਜਾ ਰਣਜੀਤ ਸਿੰਘ ਦੇ ਕੰਨਾਂ 'ਚ ਪੈ ਗਈ। ਪਤਾ ਕੀ ਕਹਿੰਦਾ? ਕਹਿੰਦਾ ਬਜ਼ੁਰਗੋ, ਬਜ਼ੁਰਗੋ, ਨਾ ਨਾ ਇਹ ਗੱਲ ਨਾ ਆਖੋ ਕਿ ਰਾਜਾ ਹੋਵੇ ਰਣਜੀਤ ਸਿੰਘ ਵਰਗਾ। ਕਹਿੰਦੇ ਫਿਰ ਕੀ ਆਖੀਏ? ਕਹਿੰਦੇ ਇਹ ਗੱਲ ਆਖੋ, ਜੇ ਜਥੇਦਾਰ ਹੋਵੇ, ਜਥੇਦਾਰ ਹੋਵੇ ਤਾਂ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਹੋਵੇ।
ਬੋਲੇ ਸੋ ਨਿਹਾਲ।
ਜਥੇਦਾਰ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਹੋਵੇ, ਜੋ ਸਾਰਿਆਂ ਲਈ ਇੱਕੋ ਜਿਹਾ ਫੈਸਲਾ ਹੋਵੇ। ਜੇ ਮੇਰੇ ਕੋਲ ਗਲਤੀ ਹੋਈ ਹੈ ਤਾਂ ਮੈਨੂੰ ਵੀ ਤਨਖਾਹੀਆ ਜਿਹਨੇ ਕਰਾਰ ਦੇ ਦਿੱਤਾ। ਜਥੇਦਾਰ ਇਦਾਂ ਦਾ ਹੋਣਾ ਚਾਹੀਦਾ।